ਡੇਰਾ ਬਾਬਾ ਨਾਨਕ ਦਾ ਪਿੰਡ Machrala, ਇਹ ਬਿਲਕੁਲ ਕਿਹਾ ਜਾਵੇ ਤਾਂ ਧੁੱਸੀ ਬੰਨ ਤੋਂ ਕੋਈ ਜ਼ਿਆਦਾ ਦੂਰ ਨਹੀਂ। ਜਦੋਂ ਧੁੱਸੀ ਬੰਨ ਟੁੱਟਾ ਤਾਂ ਸਭ ਤੋਂ ਵੱਧ ਅਫੈਕਟਡ ਇਹ ਪਿੰਡ ਹੋਏ। ਇਸ ਦੇ ਨਾਲ ਕਲਾਨੌਰ ਇਲਾਕਾ ਹੈ, ਉਹ ਵੀ ਸਾਰਾ ਨੀਵਾਂ ਇਲਾਕਾ ਹੈ। ਪਿੰਡ ਦੀ ਤਸਵੀਰ ਦਿਖਾ ਰਹੇ, ਉਹ ਛੱਤਾਂ ਤੋਂ ਰਹਿਣ ਨੂੰ ਮਜਬੂਰ ਆ। ਮਜਬੂਰ ਨੇ ਹੜ੍ਹ ਦੀ ਵਜ੍ਹਾ ਕਰਕੇ, ਮਜਬੂਰ ਨੇ ਡਰ ਦੀ ਵਜ੍ਹਾ ਕਰਕੇ। ਪੂਰਾ ਪੂਰਾ ਪਰਿਵਾਰ ਜਿਹੜਾ ਹੈ ਇਹ ਛੱਤਾਂ ਤੇ ਰਹਿ ਰਿਹਾ ਹੈ ਔਰ ਇੱਕ ਜੀ ਨਹੀਂ, ਸਾਰਾ ਘਰ ਹੀ ਛੱਤ ਤੇ ਰਹਿਣ ਨੂੰ ਮਜਬੂਰ ਹੈ। ਉੱਥੇ ਹੀ ਬਣਾਉਂਦੇ ਨੇ ਤੇ ਉੱਥੇ ਹੀ ਖਾਂਦੇ ਨੇ। ਕਾਰਨ ਆ ਕਿ ਚਾਹੇ ਉਹ ਲੈਂਟਰ ਨੇ ਤੇ ਚਾਹੇ ਉਹ ਕੱਚੇ ਘਰ ਨੇ, ਚੋਣ ਲੱਗ ਪਏ ਨੇ, ਕਈਆਂ ਦੇ ਤਰੇੜਾਂ ਆ ਗਈਆਂ। ਇਸ ਲਈ ਇਸੇ
ਗਗਨਦੀਪ।
ਅੱਛਾ, ਇਹ ਤੁਹਾਡਾ ਘਰ ਹੈ?
ਹਾਂਜੀ।
ਕਿੰਨੇ ਲੋਕ ਇੱਥੇ ਰਹਿ ਰਹੇ ਹੋ ਤੇ ਕਦੋਂ ਦੇ ਰਹਿ ਰਹੇ ਹੋ?
ਅਸੀਂ 10 ਤੋਂ 11 ਜਾਣੇ ਇਸ ਘਰ ਵਿੱਚ ਰਹਿੰਦੇ ਹਾਂ।
ਕਿੰਨੇ ਦਿਨ ਤੋਂ ਰਹਿੰਦੇ ਇੱਥੇ?
ਸਾਨੂੰ ਹੋ ਗਿਆ ਹਫ਼ਤਾ ਹੀ ਹੋ ਗਿਆ ਇੱਥੇ ਰਹਿਣ ਨੂੰ, 7 ਦਿਨ ਹੋ ਗਏ।
ਕਿੰਨਾ ਕੁ ਔਖਾ ਵਾ ਇਸ ਤਰਪਾਲ ਥੱਲੇ ਰਹਿਣਾ, ਸੌਣਾ, ਬਣਾਉਣਾ ਤੇ ਖਾਣਾ?
ਬਹੁਤ ਬਹੁਤ ਔਖਾ ਤੇ ਸਾਡੇ ਬੱਚੇ ਵੀ ਆ ਛੋਟੇ ਛੋਟੇ, ਰਾਤ ਰੋਂਦੇ ਆ ਜਦੋਂ ਪਾਣੀ ਉੱਤੇ ਪੈਂਦਾ ਵਾ, ਰੋਂਦੇ ਆ ਵੀ ਸਾਨੂੰ ਨੀਂਦ ਨਹੀਂ ਆਉਂਦੀ, ਕੱਪੜੇ ਭਿੱਜ ਜਾਂਦੇ ਆ। ਖਾਣ ਨੂੰ ਰੋਟੀ ਜਦੋਂ ਬਣਾਉਂਦੇ ਉਹਨਾਂ 'ਚ ਵੀ ਰੋਟੀ ਪਾਣੀ ਪੈ ਜਾਂਦਾ ਜੀ, ਬਹੁਤ ਔਖਾ ਜੀ।
ਥੱਲੇ ਛੱਤ ਦੇ ਥੱਲੇ ਦਾ ਕੀ ਹਾਲ ਹੈ?
ਛੱਤ ਤੇ ਲੈਂਟਰ ਤੇ ਤਰੇੜਾਂ ਆਈਆਂ ਵਾ ਤੇ ਥੱਲੋਂ ਸਾਰਾ ਡਿੱਗਣ ਡਿਆ ਵਾ ਸੀਮਟ ਵੀ ਤੇ ਕੰਧਾਂ ਨੂੰ ਵੀ ਤਰੇੜਾਂ ਆਈਆਂ, ਨੀਆਂ ਵੀ ਬੈਠੀਆਂ ਸਾਡੇ ਘਰਾਂ ਦੀਆਂ।
ਨੀਆਂ ਵੀ ਬੈਠ ਗਈ। ਕੀ ਨਾਮ ਹੈ ਜੀ?
ਹਾਂਜੀ।
ਮੇਰਾ ਨਾਮ ਅਮਨ ਜੀ।
ਅਮਨ, ਕਿੰਨਾ ਕੁ ਔਖੀ ਹੋਈ ਦੀ ਜ਼ਿੰਦਗੀ?
ਬਹੁਤ ਜ਼ਿਆਦਾ ਔਖੀ ਜੀ। ਸਾਡਾ ਕਮਰਾ ਵੀ ਬਹਿ ਗਿਆ ਜੀ, ਨੀਹਾਂ ਬੈਠੀਆਂ ਵਾ ਤੇ ਬੱਚੇ ਵੀ ਬੜਾ ਰੋਂਦੇ ਜੀ, ਛੱਤ ਚੋਂਦੀ ਆ, ਆਪਾਂ ਕੋਠੇ ਦੇ ਉੱਤੇ ਬੈਠੇ ਜੀ। ਬੜੀ ਔਖੀ ਗੱਲ ਜੀ। ਤੇ ਰੋਟੀ ਪਾਣੀ ਇਕੱਠੇ ਰਹੀਦਾ ਜੇ ਲੈਂਟਰ ਵਾਲੇ ਕੋਠੇ ਤੇ।
ਰੋਟੀ ਪਾਣੀ ਦਾ ਕਿਸ ਤਰ੍ਹਾਂ? ਹਾਂ।
ਜੇ ਰੋਟੀ ਬਣਾਈ ਦੀ ਆ ਤੇ ਉਹ ਚੋਵਾ ਬੜਾ ਪੈਂਦਾ ਵਾ ਤੇ ਬੱਚਿਆਂ ਨੂੰ ਜਦੋਂ ਦੇਈਦੀ ਉਹ ਗਿੱਲੀ ਹੋ ਜਾਂਦੀ ਜੇ। ਬਹੁਤ ਜ਼ਿਆਦਾ ਔਖਿਆਈ ਜੇ, ਔਖੀ ਗੱਲ ਆ।
ਥੱਲੇ ਜਦੋਂ ਛੱਤ ਦੇ ਥੱਲੇ ਜਾਂਦੇ ਹੋ ਕਿ ਡਰ ਆਉਂਦਾ ਕਿ ਜਾਂ ਚੋਣ ਕਰਕੇ ਨਹੀਂ ਆਏ?
ਹਾਂਜੀ, ਡਰ ਆਉਂਦਾ ਜੇ, ਉਹ ਚੜੇਪੜੀਆਂ ਡਿੱਗਦੀਆਂ ਸੀਮੈਂਟ ਦੀਆਂ, ਚੋਵਾ ਵੀ ਪੈਂਦਾ ਜੇ ਉੱਤੇ।
ਕੋਈ ਮਦਦ ਆਈ?
ਮਦਦ ਆਉਂਦੀ ਜੋ ਰੋਟੀ ਪਾਣੀ ਮਿਲਦਾ ਹੈ।
ਹਾਂਜੀ। ਬੱਚਿਆਂ ਨੂੰ ਖਾਣ ਨੂੰ
ਕੀ ਆਉਂਦਾ? ਤੁਸੀਂ ਕੁਝ ਕਹਿ ਰਹੇ, ਕਿਹੜੇ ਕਿਹੜੇ ਜਾਨਵਰ ਆਉਂਦੇ?
ਜਾਨਵਰ ਸੱਪ ਸਪੂਲੇ ਬੜੇ ਆਉਂਦੇ ਨੇ ਤੇ ਉਹ ਫਿਰ ਉਹਨਾਂ ਕਰਕੇ ਸਾਡੇ ਮੁੰਡੇ ਨੂੰ ਤੇ ਅੱਗੇ ਸਾਲ ਹੋ ਗਿਆ ਸੱਪ ਲੜੇ ਨੂੰ, ਤੇ ਆਪਾਂ ਉਹਦੇ ਵਜ੍ਹਾ ਨਾਲ ਉਹਦੀ ਲੱਤ ਬਹੁਤ ਗਲੀ ਆ, ਉਹਦੀ ਵਜ੍ਹਾ ਕਰਕੇ ਅਸੀਂ ਬਹੁਤ ਡਰਦੇ ਆ। ਅਸੀਂ ਛੱਤ ਤੇ ਹੀ ਰਹਿੰਦੇ ਆ, ਬੱਚੇ ਵੀ ਆਪਣੇ ਛੱਤ ਤੇ ਹੀ ਰੱਖੇ ਹੋਏ।
ਬਿਲਕੁਲ ਤਸਵੀਰ ਆ ਕਿ ਛੋਟੇ ਛੋਟੇ ਬੱਚੇ ਆ ਛੱਤ ਤੇ ਰਹਿਣ ਨੂੰ ਮਜਬੂਰ ਆ। ਪਿੰਡ ਦੇ ਕੁਝ ਲੋਕ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਕੀ ਆ ਭਾਜੀ?
ਰੋਬਨ।
ਤੁਹਾਡੇ ਪਿੰਡ 'ਚ ਅਸੀਂ ਦੇਖਦੇ ਵੀ ਜ਼ਿਆਦਾਤਰ ਜਿਹੜੇ ਘਰ ਵਾ, ਲੋਕ ਛੱਤਾਂ ਤੇ ਰਹਿਣ ਨੂੰ ਮਜਬੂਰ ਆ। ਕਿੰਨੀ ਕੁ ਔਖੀ ਹੋ ਗਈ ਜ਼ਿੰਦਗੀ ਇਹਨਾਂ ਹੜ੍ਹਾਂ ਦੀ ਵਜ੍ਹਾ ਕਰਕੇ?
ਬਹੁਤ ਜ਼ਿਆਦਾ ਜੇ ਬੈਠ ਗਏ ਜੇ, ਲੋਕਾਂ ਦੇ ਘਰ ਵੀ ਬੈਠ ਗਏ ਜੇ, ਇਹਦੇ ਕਰਕੇ ਹੜ੍ਹ ਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਸੋਚਿਆ ਸੀ ਕਦੀ ਇਹ ਹਾਲਾਤ?
ਨਹੀਂ ਜੀ ਸਰ।
ਕੋਈ ਮਦਦ ਕਿਸੇ ਤਰ੍ਹਾਂ ਦੀ, ਕੋਈ ਆ ਕੇ ਮਿਲਿਆ ਹੋਵੇ, ਕਿਸੇ ਤਰ੍ਹਾਂ ਦੀ ਕੋਈ ਮਦਦ?
ਹਾਲੇ ਤੱਕ ਕੋਈ ਮਦਦ ਨਹੀਂ ਆਈ ਜੀ।
ਸਮਾਜ ਸੇਵੀ ਵੀ ਕੋਈ ਨਹੀਂ ਆਇਆ?
ਨਹੀਂ, ਹਾਲੇ ਤੱਕ ਨਹੀਂ ਆਈ।
ਕੋਈ ਤੇ ਫਿਰ ਜਿਹੜਾ ਰਾਸ਼ਨ ਪਾਣੀ ਉਹ ਕਿੱਥੋਂ ਆ ਰਿਹਾ ਜਾਂ ਰੋਟੀ ਪਾਣੀ ਕਿੱਥੋਂ ਆ ਰਿਹਾ?
ਰਾਸ਼ਨ ਪਾਣੀ ਅੱਜ ਆਇਆ ਜੀ ਤੇ ਪਹਿਲਾਂ ਕੋਈ ਨਹੀਂ ਆਉਂਦਾ ਲੰਗਰ ਤੇ ਉਹਨਾਂ ਦਾ ਲੰਗਰ ਆਉਂਦਾ ਜੀ ਉਹਦਾ।
ਲੰਗਰ ਆ ਰਿਹਾ।
ਹਾਂਜੀ।
ਬਿਲਕੁਲ ਹਾਲਾਤ ਆ ਕਿ ਇੱਥੇ ਹੁਣ ਜ਼ਰੂਰਤ ਆ ਸਰਕਾਰਾਂ ਦੀ, ਅਧਿਕਾਰੀਆਂ ਦੀ, ਆਉਣ ਸਰਵੇ ਕਰਨ, ਕਿਉਂਕਿ ਜ਼ਿਆਦਾਤਰ ਪੂਰੇ ਪਿੰਡ ਦੀ ਅਸੀਂ ਕਹਾਣੀ ਸੁਣਾ ਰਹੇ ਹਾਂ ਤੁਹਾਨੂੰ ਕਿ ਪੂਰਾ ਪਿੰਡ ਹੀ ਇਸ ਟਾਈਮ ਕਿਹਾ ਜਾਵੇ ਤੇ ਇੱਕਾ ਦੁੱਕਾ ਘਰ ਛੱਡ ਕੇ ਤੇ ਬਾਕੀ ਸਾਰੇ ਛੱਤ ਤੇ ਰਹਿਣ ਨੂੰ ਮਜਬੂਰ ਨੇ। ਪਾਣੀ ਬਹੁਤ ਜ਼ਿਆਦਾ ਸੀ, ਪਾਣੀ ਬੇਸ਼ੱਕ 2 ਦਿਨ ਤੋਂ ਉਤਰ ਗਿਆ ਪਰ ਬਰਸਾਤ ਨਹੀਂ ਰੁਕ ਰਹੀ। ਅੱਜ ਵੀ ਬੀਤੀ ਰਾਤ ਤੋਂ ਹੀ ਲਗਾਤਾਰ ਬਰਸਾਤ ਹੋ ਰਹੀ ਸੀ, ਜਿਸ ਕਰਕੇ ਪੂਰਾ ਜਿਹੜਾ ਹੈ ਅੱਜ ਵੀ ਪਾਣੀ ਦੀ ਚਪੇਟ ਦੇ ਵਿੱਚ ਆ। ਹੜ੍ਹ ਦਾ ਪਾਣੀ ਤੇ ਉਤਰ ਗਿਆ, ਬਰਸਾਤੀ ਪਾਣੀ ਅਜੇ ਜਾਰੀ ਹੈ, ਪਰ ਘਰਾਂ ਦੇ ਹਾਲਾਤ ਇੰਨੇ ਗੰਭੀਰ ਨੇ ਕਿ ਛੱਤ ਥੱਲੇ ਰਹਿਣ ਲੱਗਿਆਂ ਵੀ ਡਰ ਲੱਗਦਾ ਹੈ, ਸੌਣ ਲੱਗਿਆਂ ਵੀ ਡਰ ਲੱਗਦਾ ਹੈ ਇਹਨਾਂ ਨੂੰ। ਹੁਣ ਇੰਤਜ਼ਾਰ ਚੱਲ ਰਿਹਾ ਹੈ ਤਾਂ ਮਦਦ ਦਾ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੋਥਰਾ, Dainik Savera ਟੀਵੀ, ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਦਾ ਪਿੰਡ Machrala, ਇਹ ਬਿਲਕੁਲ ਕਿਹਾ ਜਾਵੇ ਤਾਂ ਧੁੱਸੀ ਬੰਨ ਤੋਂ ਕੋਈ ਜ਼ਿਆਦਾ ਦੂਰ ਨਹੀਂ। ਜਦੋਂ ਧੁੱਸੀ ਬੰਨ ਟੁੱਟਾ ਤਾਂ ਸਭ ਤੋਂ ਵੱਧ ਅਫੈਕਟਡ ਇਹ ਪਿੰਡ ਹੋਏ। ਇਸ ਦੇ ਨਾਲ ਕਲਾਨੌਰ ਇਲਾਕਾ ਹੈ, ਉਹ ਵੀ ਸਾਰਾ ਨੀਵਾਂ ਇਲਾਕਾ ਹੈ। ਪਿੰਡ ਦੀ ਤਸਵੀਰ ਦਿਖਾ ਰਹੇ, ਉਹ ਛੱਤਾਂ ਤੋਂ ਰਹਿਣ ਨੂੰ ਮਜਬੂਰ ਆ। ਮਜਬੂਰ ਨੇ ਹੜ੍ਹ ਦੀ ਵਜ੍ਹਾ ਕਰਕੇ, ਮਜਬੂਰ ਨੇ ਡਰ ਦੀ ਵਜ੍ਹਾ ਕਰਕੇ। ਪੂਰਾ ਪੂਰਾ ਪਰਿਵਾਰ ਜਿਹੜਾ ਹੈ ਇਹ ਛੱਤਾਂ ਤੇ ਰਹਿ ਰਿਹਾ ਹੈ ਔਰ ਇੱਕ ਜੀ ਨਹੀਂ, ਸਾਰਾ ਘਰ ਹੀ ਛੱਤ ਤੇ ਰਹਿਣ ਨੂੰ ਮਜਬੂਰ ਹੈ। ਉੱਥੇ ਹੀ ਬਣਾਉਂਦੇ ਨੇ ਤੇ ਉੱਥੇ ਹੀ ਖਾਂਦੇ ਨੇ। ਕਾਰਨ ਆ ਕਿ ਚਾਹੇ ਉਹ ਲੈਂਟਰ ਨੇ ਤੇ ਚਾਹੇ ਉਹ ਕੱਚੇ ਘਰ ਨੇ, ਚੋਣ ਲੱਗ ਪਏ ਨੇ, ਕਈਆਂ ਦੇ ਤਰੇੜਾਂ ਆ ਗਈਆਂ। ਇਸ ਲਈ ਇਸੇ
ਗਗਨਦੀਪ।
ਅੱਛਾ, ਇਹ ਤੁਹਾਡਾ ਘਰ ਹੈ?
ਹਾਂਜੀ।
ਕਿੰਨੇ ਲੋਕ ਇੱਥੇ ਰਹਿ ਰਹੇ ਹੋ ਤੇ ਕਦੋਂ ਦੇ ਰਹਿ ਰਹੇ ਹੋ?
ਅਸੀਂ 10 ਤੋਂ 11 ਜਾਣੇ ਇਸ ਘਰ ਵਿੱਚ ਰਹਿੰਦੇ ਹਾਂ।
ਕਿੰਨੇ ਦਿਨ ਤੋਂ ਰਹਿੰਦੇ ਇੱਥੇ?
ਸਾਨੂੰ ਹੋ ਗਿਆ ਹਫ਼ਤਾ ਹੀ ਹੋ ਗਿਆ ਇੱਥੇ ਰਹਿਣ ਨੂੰ, 7 ਦਿਨ ਹੋ ਗਏ।
ਕਿੰਨਾ ਕੁ ਔਖਾ ਵਾ ਇਸ ਤਰਪਾਲ ਥੱਲੇ ਰਹਿਣਾ, ਸੌਣਾ, ਬਣਾਉਣਾ ਤੇ ਖਾਣਾ?
ਬਹੁਤ ਔਖਾ ਤੇ ਸਾਡੇ ਬੱਚੇ ਵੀ ਆ ਛੋਟੇ ਛੋਟੇ, ਰਾਤ ਰੋਂਦੇ ਆ ਜਦੋਂ ਪਾਣੀ ਉੱਤੇ ਪੈਂਦਾ ਵਾ, ਰੋਂਦੇ ਆ ਵੀ ਸਾਨੂੰ ਨੀਂਦ ਨਹੀਂ ਆਉਂਦੀ, ਕੱਪੜੇ ਭਿੱਜ ਜਾਂਦੇ ਆ। ਖਾਣ ਨੂੰ ਰੋਟੀ ਜਦੋਂ ਬਣਾਉਂਦੇ ਉਹਨਾਂ 'ਚ ਵੀ ਰੋਟੀ ਪਾਣੀ ਪੈ ਜਾਂਦਾ ਜੀ, ਬਹੁਤ ਔਖਾ ਜੀ।
ਥੱਲੇ ਛੱਤ ਦੇ ਥੱਲੇ ਦਾ ਕੀ ਹਾਲ?
ਛੱਤ ਤੇ ਲੈਂਟਰ ਤੇ ਤਰੇੜਾਂ ਆਈਆਂ ਵਾ ਤੇ ਥੱਲੋਂ ਸਾਰਾ ਡਿੱਗਣ ਡਿਆ ਵਾ ਸੀਮਟ ਵੀ ਤੇ ਕੰਧਾਂ ਨੂੰ ਵੀ ਤਰੇੜਾਂ ਆਈਆਂ, ਨੀਆਂ ਵੀ ਬੈਠੀਆਂ ਸਾਡੇ ਘਰਾਂ ਦੀਆਂ।
ਨੀਆਂ ਵੀ ਬੈਠ ਗਈ। ਕੀ ਨਾਮ ਹੈ ਜੀ?
ਮੇਰਾ ਨਾਮ ਅਮਨ ਜੀ।
ਅਮਨ, ਕਿੰਨਾ ਕੁ ਔਖੀ ਹੋਈ ਦੀ ਜ਼ਿੰਦਗੀ?
ਬਹੁਤ ਜ਼ਿਆਦਾ ਔਖੀ ਜੀ। ਸਾਡਾ ਕਮਰਾ ਵੀ ਬਹਿ ਗਿਆ ਜੀ, ਨੀਆਂ ਬੈਠੀਆਂ ਵਾ ਤੇ ਬੱਚੇ ਵੀ ਬੜਾ ਰੋਂਦੇ ਜੀ, ਛੱਤ ਚੋਂਦੀ ਆ, ਆਪਾਂ ਕੋਠੇ ਦੇ ਉੱਤੇ ਬੈਠੇ ਜੀ। ਬੜੀ ਔਖੀ ਗੱਲ ਜੀ। ਤੇ ਰੋਟੀ ਪਾਣੀ ਇਕੱਠੇ ਰਹੀਦਾ ਜੇ ਲੈਂਟਰ ਵਾਲੇ ਕੋਠੇ ਤੇ।
ਰੋਟੀ ਪਾਣੀ ਦਾ ਕਿਸ ਤਰ੍ਹਾਂ?
ਜੇ ਰੋਟੀ ਬਣਾਈ ਦੀ ਆ ਤੇ ਉਹ ਚੋਵਾ ਬੜਾ ਪੈਂਦਾ ਵਾ ਤੇ ਬੱਚਿਆਂ ਨੂੰ ਜਦੋਂ ਦੇਈਦੀ ਉਹ ਗਿੱਲੀ ਹੋ ਜਾਂਦੀ ਜੇ। ਬਹੁਤ ਜ਼ਿਆਦਾ ਔਖਿਆਈ ਜੇ, ਔਖੀ ਗੱਲ ਆ।
ਥੱਲੇ ਜਦੋਂ ਛੱਤ ਦੇ ਥੱਲੇ ਜਾਂਦੇ ਹੋ ਕਿ ਡਰ ਆਉਂਦਾ ਕਿ ਜਾਂ ਚੋਣ ਕਰਕੇ ਨਹੀਂ ਆਇਆ?
ਹਾਂਜੀ, ਡਰ ਆਉਂਦਾ ਜੇ, ਉਹ ਚੜੇਪੜੀਆਂ ਡਿੱਗਦੀਆਂ ਸੀਮੈਂਟ ਦੀਆਂ, ਚੋਵਾ ਵੀ ਪੈਂਦਾ ਜੇ ਉੱਤੇ।
ਕੋਈ ਮਦਦ ਆਈ?
ਮਦਦ ਆਉਂਦੀ ਜੋ ਰੋਟੀ ਪਾਣੀ ਮਿਲਦਾ ਹੈ। ਹਾਂਜੀ।
ਕੀ ਆਉਂਦਾ? ਤੁਸੀਂ ਕੁਝ ਕਹਿ ਰਹੇ, ਕਿਹੜੇ ਕਿਹੜੇ ਜਾਨਵਰ ਆਉਂਦੇ?
ਜਾਨਵਰ ਸੱਪ ਸਪੂਲੇ ਬੜੇ ਆਉਂਦੇ ਨੇ ਤੇ ਉਹ ਫਿਰ ਉਹਨਾਂ ਕਰਕੇ ਸਾਡੇ ਮੁੰਡੇ ਨੂੰ ਤੇ ਅੱਗੇ ਸਾਲ ਹੋ ਗਿਆ ਸੱਪ ਲੜੇ ਨੂੰ, ਤੇ ਆਪਾਂ ਉਹਦੇ ਵਜ੍ਹਾ ਨਾਲ ਉਹਦੀ ਲੱਤ ਬਹੁਤ ਗਲੀ ਆ, ਉਹਦੀ ਵਜ੍ਹਾ ਕਰਕੇ ਅਸੀਂ ਬਹੁਤ ਡਰਦੇ ਆ। ਅਸੀਂ ਛੱਤ ਤੇ ਹੀ ਰਹਿੰਦੇ ਆ, ਬੱਚੇ ਵੀ ਆਪਣੇ ਛੱਤ ਤੇ ਹੀ ਰੱਖੇ ਹੋਏ।
ਬਿਲਕੁਲ ਤਸਵੀਰ ਆ ਕਿ ਛੋਟੇ ਛੋਟੇ ਬੱਚੇ ਆ ਛੱਤ ਤੇ ਰਹਿਣ ਨੂੰ ਮਜਬੂਰ ਆ। ਪਿੰਡ ਦੇ ਕੁਝ ਲੋਕ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਕੀ ਆ ਭਾਜੀ?
ਰੋਬਨ ਜੀ।
ਰੋਬਨ, ਤੁਹਾਡੇ ਪਿੰਡ 'ਚ ਅਸੀਂ ਦੇਖਦੇ ਵੀ ਜ਼ਿਆਦਾਤਰ ਜਿਹੜੇ ਘਰ ਵਾ ਲੋਕ ਛੱਤਾਂ ਤੇ ਰਹਿਣ ਨੂੰ ਮਜਬੂਰ ਆ। ਕਿੰਨੀ ਕੁ ਔਖੀ ਹੋ ਗਈ ਜ਼ਿੰਦਗੀ ਇਹਨਾਂ ਹੜ੍ਹਾਂ ਦੀ ਵਜ੍ਹਾ ਕਰਕੇ?
ਬਹੁਤ ਜ਼ਿਆਦਾ ਜੇ ਬੈਠ ਗਏ ਜੇ, ਲੋਕਾਂ ਦੇ ਘਰ ਵੀ ਬੈਠ ਗਏ ਜੇ, ਇਹਦੇ ਕਰਕੇ ਹੜ੍ਹ ਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਸੋਚਿਆ ਸੀ ਕਦੀ ਇਹ ਹਾਲਾਤ?
ਨਹੀਂ ਜੀ ਸਰ।
ਕੋਈ ਮਦਦ ਕਿਸੇ ਤਰ੍ਹਾਂ ਦੀ, ਕੋਈ ਆ ਕੇ ਮਿਲਿਆ ਹੋਵੇ, ਕਿਸੇ ਤਰ੍ਹਾਂ ਦੀ ਕੋਈ ਮਦਦ?
ਹਾਲੇ ਤੱਕ ਕੋਈ ਮਦਦ ਨਹੀਂ ਆਈ ਜੀ।
ਸਮਾਜ ਸੇਵੀ ਵੀ ਕੋਈ ਨਹੀਂ ਆਇਆ?
ਨਹੀਂ, ਹਾਲੇ ਤੱਕ ਨਹੀਂ ਆਈ।
ਕੋਈ ਤੇ ਫਿਰ ਜਿਹੜਾ ਰਾਸ਼ਨ ਪਾਣੀ ਉਹ ਕਿੱਥੋਂ ਆ ਰਿਹਾ ਜਾਂ ਰੋਟੀ ਪਾਣੀ ਕਿੱਥੋਂ ਆ ਰਿਹਾ?
ਰਾਸ਼ਨ ਪਾਣੀ ਅੱਜ ਆਇਆ ਜੀ ਤੇ ਪਹਿਲਾਂ ਕੋਈ ਨਹੀਂ ਆਉਂਦਾ ਲੰਗਰ ਤੇ ਉਹਨਾਂ ਲੰਗਰ ਆਉਂਦਾ ਜੀ ਉਹਦਾ।
ਲੰਗਰ ਆ।
ਹਾਂਜੀ।
ਬਿਲਕੁਲ ਹਾਲਾਤ ਆ ਕਿ ਇੱਥੇ ਹੁਣ ਜ਼ਰੂਰਤ ਆ ਸਰਕਾਰਾਂ ਦੀ, ਅਧਿਕਾਰੀਆਂ ਦੀ, ਆਉਣ ਸਰਵੇ ਕਰਨ, ਕਿਉਂਕਿ ਜ਼ਿਆਦਾਤਰ ਪੂਰੇ ਪਿੰਡ ਦੀ ਅਸੀਂ ਕਹਾਣੀ ਸੁਣਾ ਰਹੇ ਹਾਂ ਤੁਹਾਨੂੰ ਕਿ ਪੂਰਾ ਪਿੰਡ ਹੀ ਇਸ ਟਾਈਮ ਕਿਹਾ ਜਾਵੇ ਤੇ ਇੱਕਾ ਦੁੱਕਾ ਘਰ ਛੱਡ ਕੇ ਤੇ ਬਾਕੀ ਸਾਰੇ ਛੱਤ ਤੇ ਰਹਿਣ ਨੂੰ ਮਜਬੂਰ ਨੇ। ਪਾਣੀ ਬਹੁਤ ਜ਼ਿਆਦਾ ਸੀ, ਪਾਣੀ ਬੇਸ਼ੱਕ 2 ਦਿਨ ਤੋਂ ਉਤਰ ਗਿਆ ਪਰ ਬਰਸਾਤ ਨਹੀਂ ਰੁਕ ਰਹੀ। ਅੱਜ ਵੀ ਬੀਤੀ ਰਾਤ ਤੋਂ ਹੀ ਲਗਾਤਾਰ ਬਰਸਾਤ ਹੋ ਰਹੀ ਸੀ, ਜਿਸ ਕਰਕੇ ਪੂਰਾ ਜਿਹੜਾ ਹੈ ਅੱਜ ਵੀ ਪਾਣੀ ਦੀ ਚਪੇਟ ਦੇ ਵਿੱਚ ਆ। ਹੜ੍ਹ ਦਾ ਪਾਣੀ ਤੇ ਉਤਰ ਗਿਆ, ਬਰਸਾਤੀ ਪਾਣੀ ਅਜੇ ਜਾਰੀ ਹੈ, ਪਰ ਘਰਾਂ ਦੇ ਹਾਲਾਤ ਇੰਨੇ ਗੰਭੀਰ ਨੇ ਕਿ ਛੱਤ ਥੱਲੇ ਰਹਿਣ ਲੱਗਿਆਂ ਵੀ ਡਰ ਲੱਗਦਾ ਹੈ, ਸੌਣ ਲੱਗਿਆਂ ਵੀ ਡਰ ਲੱਗਦਾ ਹੈ ਇਹਨਾਂ ਨੂੰ। ਹੁਣ ਇੰਤਜ਼ਾਰ ਚੱਲ ਰਿਹਾ ਹੈ ਤਾਂ ਮਦਦ ਦਾ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਡੇਰਾ ਬਾਬਾ ਨਾਨਕ।